Singga ਦੀ ਟੀਮ ਦੇ ਵੱਲੋਂ ਦੇ ਦਿੱਤਾ ਗਿਆ ਹੈ ਲੋਕਾਂ ਨੂੰ ਨੋਟਿਸ। ਜੇਕਰ Singga ਦਾ ਨਾਮ ਵਰਤਿਆ ਜਾਵੇਗਾ ਤੇ ਹੁਣ ਹੋਵੇਗਾ ਵੱਡਾ ਐਕਸ਼ਨ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਹਾਂ ਸ਼ਗੁਨ। ਗਾਇਕ Singga ਦੀ ਟੀਮ ਦੇ ਵੱਲੋਂ ਇੱਕ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ, ਲੋਕਾਂ ਨੂੰ ਵਾਰਨਿੰਗ ਦੇ ਦਿੱਤੀ ਗਈ ਹੈ, ਕਈਆਂ ਤੇ ਐਕਸ਼ਨ ਵੀ ਹੋ ਚੁੱਕਿਆ ਹੈ। ਅਜਿਹਾ ਪੜ੍ਹ ਕੇ, ਸੋਚ ਕੇ, ਸੁਣ ਕੇ ਹੈਰਾਨੀ ਜ਼ਰੂਰ ਹੋਵੇਗੀ ਕਿ ਅਜਿਹਾ ਕੀ ਹੋ ਗਿਆ ਕਿ ਗਾਇਕ Singga ਦੀ ਟੀਮ ਦੇ ਵੱਲੋਂ ਅਜਿਹਾ ਕਿਹੜਾ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ, ਅਜਿਹਾ ਕੀ ਹੋ ਗਿਆ ਕਿ ਸਿੰਗੇ ਦੀ ਟੀਮ ਦੇ ਵੱਲੋਂ ਅਜਿਹੇ ਨੋਟਿਸ ਜਾਰੀ ਕਰ ਦਿੱਤੇ ਗਏ ਨੇ, ਕਿਉਂ ਨੋਟਿਸ ਜਾਰੀ ਕੀਤੇ ਗਏ ਨੇ। ਇੱਕ ਪੋਸਟ ਸਾਂਝੀ ਕੀਤੀ ਹੈ Singga ਨੇ ਆਪਣੇ ਇੰਸਟਾਗ੍ਰਾਮ ਹੈਂਡਲ ਦੇ ਉੱਪਰ, ਉਸ ਦੇ ਵਿੱਚ ਜਿਹੜਾ ਨੋਟਿਸ ਉਹਨਾਂ ਦੀ ਟੀਮ ਦੇ ਵੱਲੋਂ ਜਾਰੀ ਕੀਤਾ ਗਿਆ ਹੈ ਉਸ ਦੇ ਬਾਰੇ ਜਾਣਕਾਰੀ ਦਿੱਤੀ ਹੈ ਉਹਨਾਂ ਨੇ। ਨੋਟਿਸ ਦੇ ਵਿੱਚ ਕੀ ਕੁਝ ਲਿਖਦੇ ਨੇ ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ, ਪਰ ਥੋੜਾ ਬਹੁਤ ਇਹ ਦੱਸ ਦਿੰਦੇ ਆ ਕਿ ਉਸ ਨੋਟਿਸ ਦੇ ਵਿੱਚ ਜਿਹੜੀਆਂ ਗੱਲਾਂ ਦੱਸੀਆਂ ਗਈਆਂ ਨੇ ਉਹ ਇਹ ਨੇ ਕਿ ਸਾਫ਼-ਸਾਫ਼ ਲੋਕਾਂ ਦੇ ਉੱਪਰ ਐਕਸ਼ਨ ਲੈਣ ਦੀ ਗੱਲ ਕੀਤੀ ਜਾ ਰਹੀ ਹੈ। ਸਿੰਗੇ ਦੀ ਟੀਮ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਜੇਕਰ ਕਿਸੇ ਵੀ ਵਿਅਕਤੀ ਦੇ ਵੱਲੋਂ ਸਿੰਗੇ ਦਾ ਨਾਮ ਵਰਤਿਆ ਜਾਂਦਾ ਹੈ, ਉਸ ਦੇ ਨਾਮ ਦੀ ਦੁਰਵਰਤੋਂ ਕੀਤੀ ਜਾਂਦੀ ਹੈ, ਮਿਸਯੂਜ਼ ਕੀਤਾ ਜਾਂਦਾ ਹੈ ਜੇਕਰ ਸਿੰਗੇ ਦੇ ਨਾਮ ਦਾ, ਤੇ ਉਸ ਦੇ ਉੱਪਰ ਵੱਡਾ ਐਕਸ਼ਨ ਲਿਆ ਜਾਵੇਗਾ। ਜੇਕਰ ਕਿਸੇ ਵੀ ਵਿਅਕਤੀ ਦੇ ਵੱਲੋਂ ਕਿਸੇ ਵੀ ਇੰਟਰਵਿਊ ਜਾਂ ਪੋਡਕਾਸਟ ਦੇ ਵਿੱਚ ਸਿੰਗੇ ਦਾ ਨਾਮ ਲਿਆ ਜਾਂਦਾ ਹੈ ਸਿਰਫ ਆਪਣੇ ਆਪ ਨੂੰ ਚਰਚਾ ਦੇ ਵਿੱਚ ਲਿਆਉਣ ਦੇ ਲਈ, ਲਾਈਮਲਾਈਟ ਦੇ ਵਿੱਚ ਆਉਣ ਦੇ ਲਈ, ਤਾਂ ਉਸ ਦੇ ਉੱਪਰ ਵੀ ਵੱਡਾ ਜਿਹੜਾ ਐਕਸ਼ਨ ਲਿਆ ਜਾਏਗਾ, ਵੱਡੀ ਕਾਰਵਾਈ ਕੀਤੀ ਜਾਏਗੀ। ਤੇ ਸਿੰਗੇ ਦਾ ਇਹ ਵੀ ਕਹਿਣਾ ਕਿ ਹੋਰ ਵੀ ਕਈ ਲੋਕਾਂ ਤੇ ਆਲਰੇਡੀ ਇਹ ਐਕਸ਼ਨ ਲਿਆ ਗਿਆ ਹੈ ਤੇ ਜੇਕਰ ਹੁਣ ਤੋਂ ਕੋਈ ਹੋਰ ਵਿਅਕਤੀ ਦੇ ਵੱਲੋਂ, ਕਿਸੇ ਹੋਰ ਵਿਅਕਤੀ ਦੇ ਵੱਲੋਂ ਵੀ ਜੇਕਰ ਸਿੰਗੇ ਦਾ ਨਾਮ ਵਰਤਿਆ ਜਾਂਦਾ ਹੈ, ਮਿਸਯੂਜ਼ ਕੀਤਾ ਜਾਂਦਾ ਹੈ ਆਪਣੇ ਆਪ ਨੂੰ ਲਾਈਮਲਾਈਟ ਦੇ ਵਿੱਚ ਲਿਆਉਣ ਦੇ ਲਈ, ਆਪਣੇ ਆਪ ਨੂੰ ਲੋਕਾਂ ਦੇ ਸਾਹਮਣੇ ਲਿਆਉਣ ਦੇ ਲਈ ਜਾਂ ਆਪਣੀ ਚੰਗਿਆਈ ਵਿਖਾਉਣ ਦੇ ਲਈ ਜੇਕਰ ਸਿੰਗੇ ਦਾ ਨਾਮ ਵਰਤਿਆ ਜਾਂਦਾ ਹੈ ਤੇ ਉਹਨਾਂ ਦੇ ਉੱਪਰ ਸਟ੍ਰਿਕਟ ਐਕਸ਼ਨ ਲਿਆ ਜਾਵੇਗਾ। ਕੀ ਨੋਟਿਸ ਦੇ ਵਿੱਚ ਲਿਖਦੇ ਨੇ ਉਹ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਆ। Misuse of Singga's name. Dear all, this is a strict warning from Singga's team that if anyone is found using Singga's name to ill speak about the artist in interviews, podcasts, news channels or any other social media platform for personal fame, limelight or publicity, with the intention of tarnishing his reputation, our legal team will take immediate and strict action. If such actions have already occurred, consider this your final warning. Any further instance brought to our notice or uncovered by our legal team will hold the responsible individual or platform fully accountable. Singga will not be liable for any consequences arising from such incidents. We request everyone to respect the artist and maintain professionalism. Thank you for your understanding. ਸਿੰਗੇ ਦੀ ਟੀਮ ਦੇ ਵੱਲੋਂ ਇਹ ਜਿਹੜਾ ਇੱਕ ਮੈਸੇਜ ਲੋਕਾਂ ਨੂੰ ਦੇ ਦਿੱਤਾ ਗਿਆ ਹੈ, ਇੱਕ ਵਾਰਨਿੰਗ ਅਟੈਂਸ਼ਨ ਮੈਸੇਜ ਜਿਹੜਾ ਸਿੰਗੇ ਦੀ ਟੀਮ ਦੇ ਵੱਲੋਂ ਦੇ ਦਿੱਤਾ ਗਿਆ ਹੈ ਕਿ ਐਕਸ਼ਨ ਲਿਆ ਜਾਵੇਗਾ ਜੇਕਰ ਆਪਣੇ ਫੇਮ ਦੇ ਲਈ, ਲਾਈਮਲਾਈਟ ਦੇ ਵਿੱਚ ਆਉਣ ਦੇ ਲਈ ਸਿੰਗੇ ਦਾ ਨਾਮ ਕਿਸੇ ਦੇ ਵੱਲੋਂ ਵੀ ਵਰਤਿਆ ਜਾਂਦਾ ਹੈ, ਕਿਸੇ ਵੀ ਆਰਗੇਨਾਈਜੇਸ਼ਨ ਦੇ ਵੱਲੋਂ ਜਾਂ ਕਿਸੇ ਪੋਡਕਾਸਟ ਜਾਂ ਇੰਟਰਵਿਊ ਦੇ ਵਿੱਚ, ਤਾਂ ਉਹਨਾਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ, ਸਟ੍ਰਿਕਟ ਐਕਸ਼ਨ ਲਿਆ ਜਾਵੇਗਾ। ਕਈ ਲੋਕਾਂ ਦੇ ਉੱਪਰ ਆਲਰੇਡੀ ਐਕਸ਼ਨ ਲਿਆ ਗਿਆ ਹੈ ਤੇ ਹੁਣ ਵਾਰਨਿੰਗ ਦੇ ਦਿੱਤੀ ਗਈ ਹੈ ਸਿੰਗੇ ਦੀ ਟੀਮ ਦੇ ਵੱਲੋਂ। ਹੁਣ ਸੋਚ ਸਮਝ ਕੇ ਸਿੰਗੇ ਦਾ ਨਾਮ ਜਿਹੜਾ ਹੈ ਉਹ ਵਰਤਣਾ ਪਵੇਗਾ। ਲੋਕਾਂ ਨੂੰ ਵੀ, ਜਿਹੜੇ ਇੰਟਰਵਿਊ ਪੋਡਕਾਸਟ ਦੇ ਵਿੱਚ ਸਿੰਗੇ ਦਾ ਨਾਮ ਵਰਤਦੇ ਸੀਗੇ, ਹੁਣ ਉਹਨਾਂ ਨੂੰ ਵੀ ਸੋਚਣ ਦੀ ਲੋੜ ਹੈ। ਇੱਥੇ ਤੱਕ ਕਿ ਉਹਨਾਂ ਨੇ ਨਿਊਜ਼ ਚੈਨਲਸ ਨੂੰ ਵੀ ਵਾਰਨਿੰਗ ਦਿੱਤੀ ਹੈ ਕਿ ਜੇਕਰ ਸਿੰਗੇ ਦਾ ਨਾਮ ਕਿਸੇ ਨਿਊਜ਼ ਚੈਨਲ ਦੇ ਵੱਲੋਂ ਵਰਤਿਆ ਜਾਂਦਾ ਹੈ ਕਿ ਲਾਈਮਲਾਈਟ ਦੇ ਵਿੱਚ ਆਉਣ ਦੇ ਲਈ ਜਾਂ ਆਪਣਾ ਫੇਮ ਲੈਣ ਦੇ ਲਈ ਜੇਕਰ ਸਿੰਗੇ ਦਾ ਨਾਮ ਕਿਸੇ ਵੀ ਤਰੀਕੇ ਦੇ ਨਾਲ ਵਰਤਿਆ ਜਾਂਦਾ ਹੈ ਤੇ ਉਸ ਦੇ ਉੱਪਰ ਟੀਮ ਦੇ ਵੱਲੋਂ ਬਣਦੀ ਕਾਰਵਾਈ ਕੀਤੀ ਜਾਵੇਗੀ, ਸਟ੍ਰਿਕਟ ਐਕਸ਼ਨ ਲਿਆ ਜਾਵੇਗਾ। ਤੁਹਾਨੂੰ ਸਿੰਗੇ ਦੀ ਟੀਮ ਵੱਲੋਂ ਇਹ ਜਿਹੜਾ ਨੋਟਿਸ ਜਾਰੀ ਕੀਤਾ ਗਿਆ, ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਸਾਨੂੰ ਕਮੈਂਟ ਸੈਕਸ਼ਨ ਰਾਹੀਂ ਦੱਸ ਸਕਦੇ ਹੋ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।